ਦੋਸਤੋ, ਜਿਵੇਂ ਕਿ ਅਕਸਰ ਹੀ ਆਪਣਾ ਜਾਣਾ ਆਉਣਾ ਬਣਿਆ ਰਹਿੰਦਾ ਏ, ਆਪਾਂ ਰੁਝੇਵਿਆਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹਾਂ। ਕਈ ਵਾਰੀ ਆਪਾਂ ਕਿਸੇ ਮਿੱਤਰ ਦੇ ਕੋਲ ਜਾਂਦੇ ਹਾਂ ਜਾਂ ਆਪਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਚਲੇ ਜਾਈਏ, ਤਾਂ ਸਭ ਤੋਂ ਪਹਿਲਾਂ ਉਹ ਅਗਲਾ ਘਰ ਵਾਲਾ ਆਪਾਂ ਨੂੰ ਸਭ ਤੋਂ ਪਹਿਲਾਂ ਚਾਹ ਪਾਣੀ ਪੁੱਛਦਾ ਵਾ, ਪ੍ਰਸ਼ਾਦਾ ਪੁੱਛਦਾ ਵਾ। ਕਈ ਵਾਰੀ ਦੋਸਤੋ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਆਪਾਂ ਨੂੰ ਭੁੱਖ ਤਾਂ ਲੱਗੀ ਹੁੰਦੀ ਆ, ਪਰ ਆਪਾਂ ਕਹੀਦਾ ਨਹੀਂ ਜੀ ਬਸ ਮੈਂ ਰੋਟੀ ਖਾ ਕੇ ਆਇਆ। ਸੋ ਦੋਸਤੋ, ਉਦੋਂ ਨਾ ਸੰਗਣਾ ਨਹੀਂ ਚਾਹੀਦਾ, ਅਗਲੇ ਨੂੰ ਬੇਝਿਜਕ ਹੋ ਕੇ ਕਹਿ ਦੇਣਾ ਚਾਹੀਦਾ, ਬਾਈ ਜੀ ਹਾਂ ਪ੍ਰਸ਼ਾਦਾ ਛਕਾਂਗੇ। ਜਦੋਂ ਭੁੱਖ ਲੱਗੀ ਆ ਅਤੇ ਫਿਰ ਭੁੱਖ ਦਾ ਕਾਹਦਾ ਝੂਠ ਅਤੇ ਭੁੱਖ ਕੋਲੋਂ ਕਾਹਦਾ ਲੁਕੋ ਰੱਖਣਾ। ਉਦੋਂ ਕਹਿ ਦੇਣਾ ਬਾਈ ਜੀ ਹਾਂਜੀ ਪ੍ਰਸ਼ਾਦਾ ਛਕਾਂਗੇ, ਅਤੇ ਨਾਲ ਅਗਲੇ ਨੂੰ ਇਹ ਕਹਿ ਦੇਵੇ ਬਾਈ ਜੀ ਬਾਹਲਾ ਕੋਈ ਆਰ ਪਾਰ ਨਾ ਕਰਿਓ, ਭੱਜਿਓ ਨੱਠਿਓ ਨਾ ਸਬਜ਼ੀ ਲਈ, ਜੋ ਵੀ ਪ੍ਰਸ਼ਾਦਾ ਘਰੇ ਹੈਗਾ ਉਹੀ ਸਾਨੂੰ ਛਕਾ ਦਿਓ, ਭਾਵੇਂ ਦੋ ਫੁਲਕੇ ਅਚਾਰ ਨਾਲ ਹੀ ਛਕਾ ਦਿਓ ਅਤੇ ਭਾਵੇਂ ਇਹ ਵੈਸੇ ਹੀ ਲਿਆਓ, ਰੁੱਖੇ ਮਿੱਸੇ ਪ੍ਰਸ਼ਾਦਾ ਜਿਹੜਾ ਉਹ ਛਕ ਲਾਂਗੇ। ਸੋ ਉਦੋਂ ਦੋਸਤੋ ਸੰਗਣਾ ਨਹੀਂ ਚਾਹੀਦਾ, ਬੇਝਿਜਕ ਹੋ ਕੇ ਅਗਲੇ ਨੂੰ ਕਹਿ ਦੇਣਾ ਚਾਹੀਦਾ ਅਤੇ ਪ੍ਰਸ਼ਾਦਾ ਜਿਹੜਾ ਉਹ ਛਕ ਲੈਣਾ ਚਾਹੀਦਾ ਅਤੇ ਉਸ ਤੋਂ ਬਾਅਦ ਜਿਹੜੀ ਚਾਹ ਪਾਣੀ ਉਹ ਵੀ ਪੀ ਲੈਣਾ ਚਾਹੀਦਾ। ਕਦੇ ਵੀ ਸੰਗਣਾ ਨਹੀਂ ਚਾਹੀਦਾ, ਭੁੱਖ ਦੇ ਅੱਗੇ ਕਾਹਦੀ ਸੰਗ। ਕਿਉਂਕਿ ਆਪਣੇ ਜਿਹੜੇ ਪੰਜਾਬੀ ਆ ਖਾਸ ਤੌਰ 'ਤੇ ਮਹਿਮਾਨਬਾਜ਼ੀ ਬਹੁਤ ਕਰਦੇ ਆ। ਜਦੋਂ ਵੀ ਆਪਾਂ ਕਦੇ ਵੀ ਕਿਤੇ ਵੀ ਜਾਈਏ, ਆਪਦੇ ਦੋਸਤ ਮਿੱਤਰ ਕੋਲੇ ਜਾਈਏ ਜਾਂ ਰਿਸ਼ਤੇਦਾਰੀ ਕੋਲੇ ਜਾਈਏ, ਤਾਂ ਉਹ ਪਹਿਲਾਂ ਖਾਣ ਪੀਣ ਪੁੱਛਦੇ ਨੇ ਬਈ, ਉਸ ਤੋਂ ਬਾਅਦ ਹੀ ਜਿਹੜਾ ਉਹ ਬਾਕੀ ਗੱਲਾਂ ਬਾਤਾਂ ਜਿਹੜੀਆਂ ਉਹ ਕਰਦੇ ਨੇ। ਸੋ ਦੋਸਤੋ, ਇਹ ਵੀਡੀਓ ਦੇ ਵਿੱਚ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਅਕਸਰ ਆਪਣੇ ਨਾਲ ਬਹੁਤ ਵਾਰੀ ਹੁੰਦਾ ਵੀ ਸਾਨੂੰ ਭੁੱਖ ਤਾਂ ਲੱਗੀ ਹੁੰਦੀ ਆ ਅਤੇ ਪਰ ਅਸੀਂ ਬਸ ਸੰਗਦੇ ਅਗਲੇ ਨੂੰ ਕਹਿ ਦਿੰਦੇ ਨਹੀਂ ਜੀ ਬਸ ਰੋਟੀ ਤਾਂ ਮੈਂ ਖਾ ਕੇ ਆਇਆ ਸੀ, ਨਹੀਂ ਜੀ ਬਸ ਚਾਹ ਤਾਂ ਮੈਂ ਪੀ ਕੇ ਆਇਆ ਸੀ। ਪਰ ਬਲਕਿ ਅੰਦਰੋਂ ਆਪਾਂ ਨੂੰ ਚਾਹ ਪੀਣ ਨੂੰ ਵੀ ਜੀਅ ਕਰਦਾ ਹੁੰਦਾ, ਅੰਦਰੋਂ ਆਪਾਂ ਨੂੰ ਭੁੱਖ ਵੀ ਲੱਗੀ ਹੁੰਦੀ ਆ, ਰੋਟੀ ਖਾਣ ਨੂੰ ਵੀ ਜੀਅ ਕਰਦਾ ਹੁੰਦਾ, ਅਤੇ ਪਰ ਆਪਾਂ ਅਗਲੇ ਨੂੰ ਪਤਾ ਨਹੀਂ ਕਾਹਤੋਂ ਨਹੀਂ ਕਹਿ ਨਹੀਂ ਪਾਉਂਦੇ। ਆਪਾਂ ਕਹਿੰਦੇ ਨਹੀਂ ਜੀ ਬਸ ਬਸ ਨਹੀਂ ਭੁੱਖ ਹੈ ਨਹੀਂ ਗੀ, ਮੈਂ ਤਾਂ ਰੋਟੀ ਖਾ ਕੇ ਆਇਆ। ਸੋ ਝੂਠ ਨਾ ਬੋਲਿਆ ਕਰੋ, ਭੁੱਖ ਲੱਗੀ ਹੁੰਦੀ ਆ ਤੁਹਾਨੂੰ ਪਰ ਤੁਸੀਂ ਝੂਠ ਬੋਲ ਦਿੰਦੇ ਆ। ਸੋ ਦੋਸਤੋ, ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਅਗਲੇ ਤੋਂ ਕਹਿ ਹੀ ਦੇਣਾ ਚਾਹੀਦਾ ਹਾਂਜੀ ਵੀ ਪ੍ਰਸ਼ਾਦਾ ਜਿਹੜਾ ਉਹ ਛਕਾਂਗੇ। ਸੋ ਦੋਸਤੋ, ਵੀਡੀਓ ਤੋਂ ਥੱਲੇ ਤੁਸੀਂ ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਨਾਲ ਇੱਦਾਂ ਹੁੰਦਾ ਏ। ਦੋਸਤੋ, ਅਕਸਰ ਹੀ ਜ਼ਿੰਦਗੀ ਦੇ ਵਿੱਚ ਸਾਡਾ ਹਰ ਰੋਜ਼ ਕਿਤੇ ਨਾ ਕਿਤੇ ਜਿਹੜਾ ਆਉਣ ਜਾਣ ਉਹ ਬਣਿਆ ਰਹਿੰਦਾ ਏ। ਕਈ ਵਾਰੀ ਦੋਸਤੋ ਕਿੱਦਾਂ ਹੁੰਦਾ ਏ, ਕਈ ਵਾਰੀ ਅਸੀਂ ਆਪਦੇ ਕਿਸੇ ਮਿੱਤਰ ਦੇ ਘਰ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਅਗਲਾ ਆਪਾਂ ਨੂੰ ਚਾਹ ਪਾਣੀ ਜਾਂ ਰੋਟੀ ਬਾਰੇ ਪੁੱਛਦਾ ਵਾ, ਬਾਈ ਜੀ ਰੋਟੀ ਦੀ ਭੁੱਖ ਲੱਗੀ ਤਾਂ ਰੋਟੀ ਬਣਾਈਏ, ਚਾਹ ਪਾਣੀ ਪੁੱਛਦਾ ਅਗਲਾ। ਉਦੋਂ ਆਪਣੇ ਦਿਮਾਗ ਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ ਦੋਸਤੋ, ਅਕਸਰ ਹੀ ਆਪਣੇ ਨਾਲ ਵਾਪਰਿਆ।